ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਹਾਂ ਕੌਮੀ ਇਨਸਾਫ਼ ਮੋਰਚੇ 'ਚ ਚੰਡੀਗੜ੍ਹ। ਸਾਡੇ ਨਾਲ ਬਾਈ ਬੈਠਾ ਹੈ, Kashmir ਤੋਂ ਆਏ ਆ। ਕੀ ਨਾਮ ਬਾਈ? ਭੁਪਿੰਦਰ ਸਿੰਘ Kashmir ਤੋਂ ਆਏ ਆ। ਦੇਖੋ, ਜਿਨ੍ਹਾਂ ਦੇ ਅੰਦਰ ਤੜਫ ਹੁੰਦੀ ਆ, ਦਰਦ ਹੁੰਦਾ, ਜਿਹੜੇ ਸਮਝਦੇ ਨੇ ਉਹ Kashmir ਤੋਂ ਵੀ ਚੱਲ ਕੇ ਆ ਗਏ, ਪਰ ਸਾਡੇ ਵਾਲੇ ਹਲੇ ਘਰਾਂ 'ਚ ਹੀ ਬੈਠੇ ਆ, Punjab ਤੋਂ ਚੱਲ ਕੇ ਵੀ ਨਹੀਂ ਆਏ। ਕਿਉਂ? ਸਵਾਲ ਆ ਬਹੁਤ ਵੱਡਾ ਸਾਡੇ ਅੱਗੇ, ਲਾਹਨਤ ਹੈ ਸਾਡੇ ਤੇ ਕਿ ਯਾਰ ਅਸੀਂ ਕਿਉਂ ਨਹੀਂ ਜਾ ਰਹੇ। ਸਾਡੀ ਖਾਤਰ ਉਹ ਯੋਧੇ ਅੱਜ ਜੇਲ੍ਹਾਂ 'ਚ ਬੰਦ ਨੇ, ਸਾਡੇ ਵਜੂਦ ਨੂੰ ਬਚਾਉਣ ਲਈ, ਸਾਨੂੰ ਜਿਉਂਦਿਆਂ 'ਚ ਰੱਖਣ ਲਈ ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਕੁਰਬਾਨ ਕਰਤੀਆਂ। ਜ਼ਿੰਦਗੀ ਦੇ 25 25 30 30 ਸਾਲ ਜੇਲ੍ਹਾਂ 'ਚ ਲਾਤੇ ਯਾਰ। ਅੱਜ ਅਸੀਂ ਕੀ ਉਹਨਾਂ ਦੀ ਖਾਤਰ ਉੱਥੇ ਟਾਈਮ ਵੀ ਨਹੀਂ ਕੱਢ ਸਕਦੇ, ਜਾ ਵੀ ਨਹੀਂ ਸਕਦੇ। ਨਾਲ ਗਾਹਾਂ ਕਿਹੜਾ ਜੰਗ ਤੇ ਜਾਣਾ, ਉੱਥੇ ਜਾ ਕੇ ਮੋਰਚੇ 'ਚ ਆਪਾਂ ਬੈਠਣੇ ਆ ਸ਼ਾਂਤਮਈ ਤਰੀਕੇ ਦੇ ਨਾਲ। ਜੇ ਇੰਨਾ ਵੀ ਨਹੀਂ ਕਰ ਸਕਦੇ ਤਾਂ ਫਿਰ ਮੈਨੂੰ ਲੱਗਦਾ ਕਿ ਯਾਰ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਆਪਣੇ ਬਣੇ ਆ, ਜਿਵੇਂ ਹਮਲੇ ਆਪਣੇ ਤੇ ਹੋ ਰਹੇ ਨੇ, ਆਪਣਾ ਬਚਣਾ ਬਹੁਤ ਮੁਸ਼ਕਲ ਹੋ ਜਾਣਾ। ਆਓ ਯਾਰ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ, ਮੋਢੇ ਨਾਲ ਮੋਢਾ ਜੋੜ ਕੇ ਖੜੀਏ ਤੇ ਇਹ ਮੋਰਚਾ ਆਪਾਂ ਫਤਿਹ ਕਰੀਏ। ਦੋ ਸ਼ਬਦ ਤੂੰ ਵੀ Kashmir ਤੋਂ ਆਇਆ ਬਾਈ, ਜ਼ਰੂਰ ਕਹਿ ਯਾਰ।
ਜੀ, ਮੈਂ ਬੜੇ ਦੂਰ, ਮੈਂ Kashmir ਤੋਂ ਨਾ ਮੋਰਚੇ ਦੇ ਕਰਕੇ ਚੱਲ ਕੇ ਆਏ ਹਾਂ।
ਸੁਨੇਹਾ ਕੁਝ ਲੋਕਾਂ ਨੂੰ ਵੀ ਭਰਾਓ, ਮੈਂ Kashmir ਤੋਂ ਆ ਗਿਆ, ਤੁਸੀਂ ਕਿੱਥੇ ਬੈਠੇ ਹੋ?
Kashmir ਦੇ ਸਿੱਖਾਂ ਨੂੰ, Kashmir ਦੇ ਸਿੱਖਾਂ ਦੇ ਕਿਹੜੇ ਵੀ ਵੀਡੀਓ ਪਹੁੰਚੂ ਨਾ, ਉਹਨਾਂ ਨੂੰ ਵੀ ਕਹੋ ਵੀ ਤੁਸੀਂ ਵੀ ਆਓ।
ਔਰ ਕਾਫੀ ਸਿੱਖ ਸਾਡੇ ਆਏ ਨੇ ਜੰਮੂ Kashmir ਤੋਂ ਕਾਫੀ
Kashmir ਤੋਂ ਤਾਂ ਕਾਫੀ ਆਏ ਆ।
ਜੇ Kashmir ਦੇ ਸਿੱਖ ਆ ਸਕਦੇ ਨੇ ਵੀ Punjab ਵਾਲੇ ਕਿਉਂ ਨਹੀਂ ਆ ਰਹੇ?
ਸਿੱਖ ਆਏ ਨੇ।
ਉਹਨਾਂ ਨੂੰ ਕਹੋ ਨਾ ਵੀ ਜੇ ਅਸੀਂ ਐਡੀ ਦੂਰੋਂ ਆ ਸਕਦੇ, ਤੁਸੀਂ ਇੱਥੇ ਕੋਲੇ ਬੈਠੇ ਨਹੀਂ ਆ ਸਕਦੇ?
ਤੁਸੀਂ ਇੱਧਰ ਨੇੜੇ ਤੋਂ ਨਹੀਂ ਆ ਰਹੇ ਹੋ।
ਹਾਂ।
ਸੋ ਅਪੀਲ ਹੈ, ਚਲੋ ਬਾਈ ਨੇ ਕਦੇ ਬੋਲਿਆ ਨਹੀਂ ਬਾਈ ਕਦੇ, ਹਨਾ, ਤੇ ਅਪੀਲ ਆ ਸਾਰਿਆਂ ਨੂੰ ਬਾਈ ਆ ਜਾਓ।
ਤੁਸੀਂ Kashmir ਤੋਂ ਜੀ?
ਹੁਣ ਸਾਡੇ ਗਿਣਤੀ ਦੇ ਨਾਲ ਹੀ, ਸਾਡੇ ਪ੍ਰਭਾਵ ਦੇ ਨਾਲ ਹੀ, ਸਾਡੇ ਇਕੱਠ ਦੇ ਨਾਲ ਹੀ ਸਰਕਾਰਾਂ ਨੇ ਫੈਸਲੇ ਲੈਣੇ ਹੁੰਦੇ ਆ। ਸੋ ਇਹ ਹੁਣ ਸਰਕਾਰ ਵੀ ਰੋਜ਼ ਆਪਾਂ ਨੂੰ ਦੇਖਦੀ ਆ, ਆਪਣਾ ਵਜਨ ਜੋਖਦੀ ਹੈ ਵੀ ਕਿੰਨੇ ਕੁ ਚ ਨੇ, ਕਿੰਨੇ ਕੁ ਪਹੁੰਚਦੇ ਆ, ਕਿੰਨੇ ਘਰਾਂ 'ਚ ਬੈਠੇ ਆ। ਸੋ ਆਓ, ਜਿਵੇਂ ਅਸੀਂ ਕਾਫਲਾ ਲੈ ਕੇ ਆਏ ਆ ਕੱਲ੍ਹ ਇੱਥੇ, ਐਂ ਸਾਰੇ ਜ਼ਿਲ੍ਹਿਆਂ ਚੋਂ, ਪਿੰਡਾਂ ਚੋਂ ਕਾਫਲੇ ਲੈ ਕੇ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਹਾਂ ਕੌਮੀ ਇਨਸਾਫ਼ ਮੋਰਚੇ 'ਚ ਚੰਡੀਗੜ੍ਹ। ਸਾਡੇ ਨਾਲ ਬਾਈ ਬੈਠਾ ਹੈ, Kashmir ਤੋਂ ਆਏ ਆ। ਕੀ ਨਾਮ ਬਾਈ? ਭੁਪਿੰਦਰ ਸਿੰਘ Kashmir ਤੋਂ ਆਏ ਆ। ਦੇਖੋ, ਜਿਨ੍ਹਾਂ ਦੇ ਅੰਦਰ ਤੜਫ ਹੁੰਦੀ ਆ, ਦਰਦ ਹੁੰਦਾ, ਜਿਹੜੇ ਸਮਝਦੇ ਨੇ ਉਹ Kashmir ਤੋਂ ਵੀ ਚੱਲ ਕੇ ਆ ਗਏ, ਪਰ ਸਾਡੇ ਵਾਲੇ ਹਲੇ ਘਰਾਂ 'ਚ ਹੀ ਬੈਠੇ ਆ, Punjab ਤੋਂ ਚੱਲ ਕੇ ਵੀ ਨਹੀਂ ਆਏ। ਕਿਉਂ?
ਸਵਾਲ ਆ ਬਹੁਤ ਵੱਡਾ ਸਾਡੇ ਅੱਗੇ, ਲਾਹਨਤ ਹੈ ਸਾਡੇ ਤੇ ਕਿ ਯਾਰ ਅਸੀਂ ਕਿਉਂ ਨਹੀਂ ਜਾ ਰਹੇ। ਸਾਡੀ ਖਾਤਰ ਉਹ ਯੋਧੇ ਆ ਜੇਲ੍ਹਾਂ 'ਚ ਬੰਦ ਨੇ, ਸਾਡੇ ਵਜੂਦ ਨੂੰ ਬਚਾਉਣ ਲਈ, ਸਾਨੂੰ ਜਿਉਂਦਿਆਂ 'ਚ ਰੱਖਣ ਲਈ ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਕੁਰਬਾਨ ਕਰਤੀਆਂ। ਜ਼ਿੰਦਗੀ ਦੇ 25 25 30 30 ਸਾਲ ਜੇਲ੍ਹਾਂ 'ਚ ਲਾਤੇ ਯਾਰ। ਅੱਜ ਅਸੀਂ ਕੀ ਉਹਨਾਂ ਦੀ ਖਾਤਰ ਉੱਥੇ ਟਾਈਮ ਵੀ ਨਹੀਂ ਕੱਢ ਸਕਦੇ, ਜਾ ਵੀ ਨਹੀਂ ਸਕਦੇ। ਨਾਲ ਗਾਹਾਂ ਕਿਹੜਾ ਜੰਗ ਤੇ ਜਾਣਾ, ਉੱਥੇ ਜਾ ਕੇ ਮੋਰਚੇ 'ਚ ਆਪਾਂ ਬੈਠਣੇ ਆ ਸ਼ਾਂਤਮਈ ਤਰੀਕੇ ਦੇ ਨਾਲ। ਜੇ ਇੰਨਾ ਵੀ ਨਹੀਂ ਕਰ ਸਕਦੇ ਤਾਂ ਫਿਰ ਮੈਨੂੰ ਲੱਗਦਾ ਕਿ ਯਾਰ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਆਪਣੇ ਬਣੇ ਆ, ਜਿਵੇਂ ਹਮਲੇ ਆਪਣੇ ਤੇ ਹੋ ਰਹੇ ਨੇ, ਆਪਣਾ ਬਚਣਾ ਬਹੁਤ ਮੁਸ਼ਕਲ ਹੋ ਜਾਣਾ। ਆਓ ਯਾਰ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ, ਮੋਢੇ ਨਾਲ ਮੋਢਾ ਜੋੜ ਕੇ ਖੜੀਏ ਤੇ ਇਹ ਮੋਰਚਾ ਆਪਾਂ ਫਤਿਹ ਕਰੀਏ। ਦੋ ਸ਼ਬਦ ਤੂੰ ਵੀ Kashmir ਤੋਂ ਆਇਆ ਬਾਈ, ਜ਼ਰੂਰ ਕਹਿ ਯਾਰ।
ਜੀ, ਮੈਂ ਬੜੇ ਦੂਰ, ਮੈਂ Kashmir ਤੋਂ ਨੇ ਮੋਰਚੇ ਦੇ ਕਰਕੇ ਚੱਲ ਕੇ ਆਏ ਹਾਂ ਜੀ।
ਸੁਨੇਹਾ ਕੁਛ ਲੋਕਾਂ ਨੂੰ ਵੀ ਭਰਾਓ ਮੈਂ Kashmir ਤੋਂ ਆ ਗਿਆ, ਤੁਸੀਂ ਕਿੱਥੇ ਬੈਠੇ ਹੋ?
Kashmir ਦੇ ਸਿੱਖਾਂ ਨੂੰ, Kashmir ਦੇ ਸਿੱਖਾਂ ਦੇ ਵੀ ਵੀਡੀਓ ਪਹੁੰਚੂ ਨਾ, ਉਹਨਾਂ ਨੂੰ ਵੀ ਕਹੋ ਵੀ ਤੁਸੀਂ ਵੀ ਆਓ।
ਉਹ ਕਾਫੀ ਸਿੱਖ ਸਾਡੇ ਆਏ ਨੇ Kashmir ਤੋਂ, ਜੰਮੂ Kashmir ਤੋਂ ਕਾਫੀ
Kashmir ਤੋਂ ਤਾਂ ਕਾਫੀ ਆਏ ਆ।
ਜੇ Kashmir ਦੇ ਸਿੱਖ ਆ ਸਕਦੇ ਨੇ ਵੀ Punjab ਵਾਲੇ ਕਿਉਂ ਨਹੀਂ ਆ ਰਹੇ, ਉਹਨਾਂ ਨੂੰ ਕਹੋ ਨਾ ਵੀ ਜੇ ਅਸੀਂ ਐਡੀ ਦੂਰੋਂ ਆ ਸਕਦੇ, ਤੁਸੀਂ ਇੱਥੇ ਕੋਲੇ ਬੈਠੇ ਨਹੀਂ ਆ ਸਕਦੇ।
ਸਿੱਖ ਆਏ ਆ। ਤੁਸੀਂ ਇੱਥੇ ਨੇੜੇ ਤੋਂ ਨਹੀਂ ਆ ਰਹੇ ਹੋ
ਹਾਂ,
ਜੀ।
ਸੋ ਅਪੀਲ ਹੈ, ਚਲੋ ਬਾਈ ਨੇ ਕਦੇ ਬੋਲਿਆ ਨਹੀਂ ਬਾਈ ਕਦੇ ਹਨਾ, ਤੇ ਅਪੀਲ ਆ ਸਾਰਿਆਂ ਨੂੰ ਬਾਈ ਆ ਜਾਓ। ਹੁਣ ਸਾਡੇ ਗਿਣਤੀ ਦੇ ਨਾਲ ਹੀ, ਸਾਡੇ ਪ੍ਰਭਾਵ ਦੇ ਨਾਲ ਹੀ, ਸਾਡੇ ਇਕੱਠ ਦੇ ਨਾਲ ਹੀ ਸਰਕਾਰਾਂ ਨੇ ਫੈਸਲੇ ਲੈਣੇ ਹੁੰਦੇ ਆ। ਸੋ ਇਹ ਹੁਣ ਸਰਕਾਰ ਵੀ ਰੋਜ਼ ਆਪਾਂ ਨੂੰ ਦੇਖਦੀ ਆ, ਆਪਣਾ ਵਜਨ ਜੋਖਦੀ ਹੈ ਵੀ ਕਿੰਨੇ ਕੁ ਚ ਨੇ, ਕਿੰਨੇ ਕੁ ਪਹੁੰਚਦੇ ਆ, ਕਿੰਨੇ ਘਰਾਂ 'ਚ ਬੈਠੇ ਆ। ਸੋ ਆਓ ਜਿਵੇਂ ਅਸੀਂ ਕਾਫਲਾ ਲੈ ਕੇ ਆਏ ਆ ਕੱਲ੍ਹ ਇੱਥੇ, ਐਂ ਸਾਰੇ ਜ਼ਿਲ੍ਹਿਆਂ ਚੋਂ ਪਿੰਡਾਂ ਚੋਂ ਕਾਫਲੇ ਲੈ ਕੇ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਆ ਕੌਮੀ ਇਨਸਾਫ਼ ਮੋਰਚੇ 'ਚ ਚੰਡੀਗੜ੍ਹ। ਸਾਡੇ ਨਾਲ ਬਾਈ ਬੈਠਾ Kashmir ਤੋਂ ਆਏ ਆ। ਕੀ ਨਾਮ ਬਾਈ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ Kashmir ਤੋਂ ਆਏ ਆ। ਦੇਖੋ ਜਿਨ੍ਹਾਂ ਦੇ ਅੰਦਰ ਤੜਫ ਹੁੰਦੀ ਆ, ਦਰਦ ਹੁੰਦਾ, ਜਿਹੜੇ ਸਮਝਦੇ ਨੇ ਉਹ Kashmir ਤੋਂ ਵੀ ਚੱਲ ਕੇ ਆ ਗਏ, ਪਰ ਸਾਡੇ ਵਾਲੇ ਹਲੇ ਘਰਾਂ 'ਚ ਹੀ ਬੈਠੇ ਆ, Punjab ਤੋਂ ਚੱਲ ਕੇ ਵੀ ਨਹੀਂ ਆਏ। ਕਿਉਂ? ਸਵਾਲ ਆ ਬਹੁਤ ਵੱਡਾ ਸਾਡੇ ਅੱਗੇ, ਲਾਹਨਤ ਹੈ ਸਾਡੇ ਤੇ ਕਿ ਯਾਰ ਅਸੀਂ ਕਿਉਂ ਨਹੀਂ ਜਾ ਰਹੇ। ਸਾਡੀ ਖਾਤਰ ਉਹ ਯੋਧੇ ਆ ਜੇਲ੍ਹਾਂ 'ਚ ਬੰਦ ਨੇ, ਸਾਡੇ ਵਜੂਦ ਨੂੰ ਬਚਾਉਣ ਲਈ, ਸਾਨੂੰ ਜਿਉਂਦਿਆਂ 'ਚ ਰੱਖਣ ਲਈ ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਕੁਰਬਾਨ ਕਰਤੀਆਂ। ਜ਼ਿੰਦਗੀ ਦੇ 25 25 30 30 ਸਾਲ ਜੇਲ੍ਹਾਂ 'ਚ ਲਾਤੇ ਯਾਰ। ਅੱਜ ਅਸੀਂ ਕੀ ਉਹਨਾਂ ਦੀ ਖਾਤਰ ਉੱਥੇ ਟਾਈਮ ਵੀ ਨਹੀਂ ਕੱਢ ਸਕਦੇ, ਜਾ ਵੀ ਨਹੀਂ ਸਕਦੇ। ਨਾਲ ਗਾਹਾਂ ਕਿਹੜਾ ਜੰਗ ਤੇ ਜਾਣਾ, ਉੱਥੇ ਜਾ ਕੇ ਮੋਰਚੇ 'ਚ ਆਪਾਂ ਬੈਠਣੇ ਆ ਸ਼ਾਂਤਮਈ ਤਰੀਕੇ ਦੇ ਨਾਲ। ਜੇ ਇੰਨਾ ਵੀ ਨਹੀਂ ਕਰ ਸਕਦੇ ਤਾਂ ਫਿਰ ਮੈਨੂੰ ਲੱਗਦਾ ਕਿ ਯਾਰ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਆਪਣੇ ਬਣੇ ਆ, ਜਿਵੇਂ ਹਮਲੇ ਆਪਣੇ ਤੇ ਹੋ ਰਹੇ ਨੇ, ਆਪਣਾ ਬਚਣਾ ਬਹੁਤ ਮੁਸ਼ਕਲ ਹੋ ਜਾਣਾ। ਆਓ ਯਾਰ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ, ਮੋਢੇ ਨਾਲ ਮੋਢਾ ਜੋੜ ਕੇ ਖੜੀਏ ਤੇ ਇਹ ਮੋਰਚਾ ਆਪਾਂ ਫਤਿਹ ਕਰੀਏ। ਦੋ ਸ਼ਬਦ ਤੂੰ ਵੀ Kashmir ਤੋਂ ਆਇਆ ਬਾਈ, ਜ਼ਰੂਰ ਕਹਿ ਯਾਰ।
ਜੀ, ਮੈਂ ਬੜੇ ਦੂਰ, ਮੈਂ Kashmir ਤੋਂ ਨੇ ਮੋਰਚੇ ਦੇ ਕਰਕੇ ਚੱਲ ਕੇ ਆਏ ਹਾਂ ਜੀ।
ਸੁਨੇਹਾ ਕੁਝ ਲੋਕਾਂ ਨੂੰ ਵੀ ਭਰਾਓ, ਮੈਂ Kashmir ਤੋਂ ਆ ਗਿਆ, ਤੁਸੀਂ ਕਿੱਥੇ ਬੈਠੇ ਹੋ?
Kashmir ਦੇ ਸਿੱਖਾਂ ਨੂੰ, Kashmir ਦੇ ਸਿੱਖਾਂ ਦੇ ਕਿਹੜੇ ਵੀ ਵੀਡੀਓ ਪਹੁੰਚੂ ਨਾ, ਉਹਨਾਂ ਨੂੰ ਵੀ ਕਹੋ ਵੀ ਤੁਸੀਂ ਵੀ ਆਓ।
ਉਹ ਕਾਫੀ ਸਿੱਖ ਸਾਡੇ ਆਏ ਨੇ
Kashmir ਤੋਂ ਤਾਂ ਕਾਫੀ ਆਏ ਆ।
ਜੇ Kashmir ਦੇ ਸਿੱਖ ਆ ਸਕਦੇ ਨੇ ਵੀ Punjab ਵਾਲੇ ਕਿਉਂ ਨਹੀਂ ਆ ਰਹੇ?
ਕਾਫੀ ਸਿੱਖ ਆਏ।
ਉਹਨਾਂ ਨੂੰ ਕਹੋ ਨਾ ਵੀ ਜੇ ਅਸੀਂ ਐਡੀ ਦੂਰੋਂ ਆ ਸਕਦੇ, ਤੁਸੀਂ ਇੱਥੇ ਕੋਲੇ ਬੈਠੇ ਨਹੀਂ ਆ ਸਕਦੇ।
ਨੇੜੇ ਤੋਂ ਨਹੀਂ ਆ ਰਹੇ ਹੋ।
ਹਾਂ।
ਸੋ ਅਪੀਲ ਹੈ, ਚਲੋ ਬਾਈ ਨੇ ਕਦੇ ਬੋਲਿਆ ਨਹੀਂ ਬਾਈ ਕਦੇ, ਹਨਾ?
ਤੁਸੀਂ Kashmir ਤੋਂ ਜੀ?
ਤੇ ਅਪੀਲ ਆ ਸਾਰਿਆਂ ਨੂੰ ਬਾਈ, ਆ ਜਾਓ ਹੁਣ। ਸਾਡੇ ਗਿਣਤੀ ਦੇ ਨਾਲ ਹੀ, ਸਾਡੇ ਪ੍ਰਭਾਵ ਦੇ ਨਾਲ ਹੀ, ਸਾਡੇ ਇਕੱਠ ਦੇ ਨਾਲ ਹੀ ਸਰਕਾਰਾਂ ਨੇ ਫੈਸਲੇ ਲੈਣੇ ਹੁੰਦੇ ਆ। ਸੋ ਇਹ ਹੁਣ ਸਰਕਾਰ ਵੀ ਰੋਜ਼ ਆਪਾਂ ਨੂੰ ਦੇਖਦੀ ਆ, ਆਪਣਾ ਵਜਨ ਜੋਖਦੀ ਹੈ ਵੀ ਕਿੰਨੇ ਕੁ ਚ ਨੇ, ਕਿੰਨੇ ਕੁ ਪਹੁੰਚਦੇ ਆ, ਕਿੰਨੇ ਘਰਾਂ 'ਚ ਬੈਠੇ ਆ। ਸੋ ਆਓ, ਜਿਵੇਂ ਅਸੀਂ ਕਾਫਲਾ ਲੈ ਕੇ ਆਏ ਆ ਕੱਲ ਇੱਥੇ, ਐਂ ਸਾਰੇ ਜ਼ਿਲ੍ਹਿਆਂ ਚੋਂ, ਪਿੰਡਾਂ ਚੋਂ ਕਾਫਲੇ ਲੈ ਕੇ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਆ ਕੌਮੀ ਇਨਸਾਫ਼ ਮੋਰਚੇ 'ਚ ਚੰਡੀਗੜ੍ਹ। ਸਾਡੇ ਨਾਲ ਬਾਈ ਬੈਠਾ Kashmir ਤੋਂ ਆਏ ਆ। ਕੀ ਨਾਮ ਬਾਈ? ਭੁਪਿੰਦਰ ਸਿੰਘ Kashmir ਤੋਂ ਆਏ ਆ। ਦੇਖੋ, ਜਿਨ੍ਹਾਂ ਦੇ ਅੰਦਰ ਤੜਫ ਹੁੰਦੀ ਆ, ਦਰਦ ਹੁੰਦਾ, ਜਿਹੜੇ ਸਮਝਦੇ ਨੇ, ਉਹ Kashmir ਤੋਂ ਵੀ ਚੱਲ ਕੇ ਆ ਗਏ, ਪਰ ਸਾਡੇ ਵਾਲੇ ਹਲੇ ਘਰਾਂ 'ਚ ਹੀ ਬੈਠੇ ਆ, Punjab ਤੋਂ ਚੱਲ ਕੇ ਵੀ ਨਹੀਂ ਆਏ। ਕਿਉਂ? ਸਵਾਲ ਆ ਬਹੁਤ ਵੱਡਾ ਸਾਡੇ ਅੱਗੇ, ਲਾਹਨਤ ਹੈ ਸਾਡੇ ਤੇ ਕਿ ਯਾਰ ਅਸੀਂ ਕਿਉਂ ਨਹੀਂ ਜਾ ਰਹੇ। ਸਾਡੀ ਖਾਤਰ ਉਹ ਯੋਧੇ ਆ ਜੇਲ੍ਹਾਂ 'ਚ ਬੰਦ ਨੇ, ਸਾਡੇ ਵਜੂਦ ਨੂੰ ਬਚਾਉਣ ਲਈ, ਸਾਨੂੰ ਜਿਉਂਦਿਆਂ 'ਚ ਰੱਖਣ ਲਈ ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਕੁਰਬਾਨ ਕਰਤੀਆਂ। ਜ਼ਿੰਦਗੀ ਦੇ 25 25 30 30 ਸਾਲ ਜੇਲ੍ਹਾਂ 'ਚ ਲਾਤੇ ਯਾਰ। ਅੱਜ ਅਸੀਂ ਕੀ ਉਹਨਾਂ ਦੀ ਖਾਤਰ ਉੱਥੇ ਟਾਈਮ ਵੀ ਨਹੀਂ ਕੱਢ ਸਕਦੇ, ਜਾ ਵੀ ਨਹੀਂ ਸਕਦੇ। ਨਾਲ ਗਾਹਾਂ ਕਿਹੜਾ ਜੰਗ ਤੇ ਜਾਣਾ ਹੋਊਗਾ, ਤੇ ਜਾ ਕੇ ਮੋਰਚੇ 'ਚ ਆਪਾਂ ਬੈਠਣਾ ਹੀ ਆ ਸ਼ਾਂਤਮਈ ਤਰੀਕੇ ਦੇ ਨਾਲ। ਜੇ ਇੰਨਾ ਵੀ ਨਹੀਂ ਕਰ ਸਕਦੇ ਤਾਂ ਫਿਰ ਮੈਨੂੰ ਲੱਗਦਾ ਕਿ ਯਾਰ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਆਪਣੇ ਬਣੇ ਆ, ਜਿਵੇਂ ਹਮਲੇ ਆਪਣੇ ਤੇ ਹੋ ਰਹੇ ਨੇ, ਆਪਣਾ ਬਚਣਾ ਬਹੁਤ ਮੁਸ਼ਕਲ ਹੋ ਜਾਣਾ। ਆਓ ਯਾਰ, ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ, ਮੋਢੇ ਨਾਲ ਮੋਢਾ ਜੋੜ ਕੇ ਖੜੀਏ ਤੇ ਇਹ ਮੋਰਚਾ ਆਪਾਂ ਫਤਿਹ ਕਰੀਏ। ਦੋ ਸ਼ਬਦ ਤੂੰ ਵੀ Kashmir ਤੋਂ ਆਇਆ ਬਾਈ, ਜ਼ਰੂਰ ਕਹਿ ਯਾਰ।
ਜੀ, ਮੈਂ ਬੜੇ ਦੂਰ, ਮੈਂ Kashmir ਤੋਂ ਨੇ ਮੋਰਚੇ ਦੇ ਕਰਕੇ ਚੱਲ ਕੇ ਆਏ ਹਾਂ।
ਸੁਨੇਹਾ ਕੁਝ ਲੋਕਾਂ ਨੂੰ ਵੀ ਭਰਾਓ, ਮੈਂ Kashmir ਤੋਂ ਆ ਗਿਆ, ਤੁਸੀਂ ਕਿੱਥੇ ਬੈਠੇ ਹੋ?
Kashmir ਦੇ ਸਿੱਖਾਂ ਨੂੰ, Kashmir ਦੇ ਸਿੱਖਾਂ ਦੇ ਕਿਹੜੇ ਵੀ ਵੀਡੀਓ ਪਹੁੰਚੂ ਨਾ, ਉਹਨਾਂ ਨੂੰ ਵੀ ਕਹੋ ਵੀ ਤੁਸੀਂ ਵੀ ਆਓ।
ਉਹ ਕਾਫੀ ਸਿੱਖ ਸਾਡੇ ਆਏ ਨੇ ਕਾਫੀ ਸਿੱਖ ਆਏ।
Kashmir ਤੋਂ ਤਾਂ ਕਾਫੀ ਆਏ ਆ।
ਜੇ Kashmir ਦੇ ਸਿੱਖ ਆ ਸਕਦੇ ਨੇ ਵੀ Punjab ਵਾਲੇ ਕਿਉਂ ਨਹੀਂ ਆ ਰਹੇ? ਉਹਨਾਂ ਨੂੰ ਕਹੋ ਨਾ ਵੀ ਜੇ ਅਸੀਂ ਐਡੀ ਦੂਰੋਂ ਆ ਸਕਦੇ, ਤੁਸੀਂ ਇੱਥੇ ਕੋਲੇ ਬੈਠੇ ਨਹੀਂ ਆ ਸਕਦੇ।
ਨੇੜੇ ਤੋਂ ਨਹੀਂ ਆ ਰਹੇ ਹੋ।
ਹਾਂ।
ਸੋ ਅਪੀਲ ਹੈ, ਚਲੋ ਬਾਈ ਨੇ ਕਦੇ ਬੋਲਿਆ ਨਹੀਂ ਬਾਈ ਕਦੇ, ਹਨਾ?
ਤੁਸੀਂ Kashmir ਤੋਂ ਜੀ?
ਤੇ ਅਪੀਲ ਆ ਸਾਰਿਆਂ ਨੂੰ ਬਾਈ, ਆ ਜਾਓ ਹੁਣ।
ਸਾਡੇ ਗਿਣਤੀ ਦੇ ਨਾਲ ਹੀ, ਸਾਡੇ ਪ੍ਰਭਾਵ ਦੇ ਨਾਲ ਹੀ, ਸਾਡੇ ਇਕੱਠ ਦੇ ਨਾਲ ਹੀ ਸਰਕਾਰਾਂ ਨੇ ਫੈਸਲੇ ਲੈਣੇ ਹੁੰਦੇ ਆ। ਸੋ ਇਹ ਹੁਣ ਸਰਕਾਰ ਵੀ ਰੋਜ਼ ਆਪਾਂ ਨੂੰ ਦੇਖਦੀ ਆ, ਆਪਣਾ ਵਜਨ ਜੋਖਦੀ ਹੈ ਵੀ ਕਿੰਨੇ ਕੁ ਚ ਨੇ, ਕਿੰਨੇ ਕੁ ਪਹੁੰਚਦੇ ਆ, ਕਿੰਨੇ ਘਰਾਂ 'ਚ ਬੈਠੇ ਆ। ਸੋ ਆਓ, ਜਿਵੇਂ ਅਸੀਂ ਕਾਫਲਾ ਲੈ ਕੇ ਆਏ ਆ ਕੱਲ੍ਹ ਇੱਥੇ, ਐਂ ਸਾਰੇ ਜ਼ਿਲ੍ਹਿਆਂ ਚੋਂ, ਪਿੰਡਾਂ ਚੋਂ ਕਾਫਲੇ ਲੈ ਕੇ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।